ਸਬਜ਼ੀ ਵਿੱਚ ਜਾਂ ਸਬਜ਼ੀਆਂ ਦੇ ਵਿੱਚ ਆਹ ਚੀਜ਼ ਨਾ ਪਾਓ, ਇਹ ਬਹੁਤ ਮਾੜੀ ਹੈ, ਇਹ ਮਨੁੱਖੀ ਸਰੀਰ ਨੂੰ ਬਿਮਾਰੀਆਂ ਵੱਲ ਧੱਕ ਰਹੀ ਆ, ਜਾਂ ਇੰਜ ਕਹਿ ਲਓ ਕਿ ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੀਆਂ ਖਤਰਨਾਕ ਬਿਮਾਰੀਆਂ ਨਾਲ ਪ੍ਰਭਾਵਿਤ ਕਰ ਰਹੀ ਆ। ਤੁਸੀਂ ਵੇਖਿਆ ਹੋਣਾ ਕਿ ਪਹਿਲਾਂ ਲੋਕ ਜਦੋਂ ਸਬਜ਼ੀ ਬਣਾਉਂਦੇ ਸਨ ਤਾਂ ਉਹਨਾਂ ਦੇ ਵਿੱਚ ਜੋ ਰੂਟੀਨ ਮੁਤਾਬਕ ਹੁੰਦਾ ਸੀ, ਥੋੜਾ ਜਿਹਾ ਤੜਕਾ ਲਾਉਣਾ ਜਾਂ ਸਬਜ਼ੀ ਦੇ ਵਿੱਚ ਕੋਈ ਲਸਣ ਪਾ ਲੈਣਾ, ਧਨੀਆ ਪਾ ਲੈਣਾ, ਪਾਲਕ ਪਾ ਲੈਣੀ ਜਾਂ ਕੋਈ ਹੋਰ ਇਵੇਂ ਦੀ ਆਈਟਮ ਪਾ ਲਈ। ਇਸ ਤੋਂ ਇਲਾਵਾ ਜੋ ਆਲੂ ਪਿਆਜ਼ ਵਗੈਰਾ ਉਹ ਸਾਰੇ ਪਾਏ ਜਾਂਦੇ ਸਨ, ਜਾਂ ਥੋੜਾ ਬਹੁਤਾ ਮਸਾਲਾ ਜਾਂ ਹਰੀ ਮਿਰਚ ਪਾ ਲੈਣੀ ਤਾਂ ਸਬਜ਼ੀ ਬਣ ਜਾਂਦੀ ਸੀ। ਤੇ ਹਮੇਸ਼ਾ ਸਾਰੇ ਕਹਿਣਗੇ ਵੀ ਸਬਜ਼ੀ ਤੇ ਇੱਦਾਂ ਹੀ ਬਣਦੀ ਆ, ਪਰ ਨਹੀਂ, ਅੱਜ ਕੀ ਕਰਨ ਲੱਗ ਪਏ ਨੇ ਕੁਝ ਲੋਕ ਕਿ ਸਬਜ਼ੀ ਦੇ ਵਿੱਚ ਬਦਾਮਾਂ ਦੀਆਂ ਗਿਰੀਆਂ, ਮੁਨੱਕੇ ਦੀਆਂ ਗਿਰੀਆਂ, ਮੁਨੱਕੇ ਪਾ ਲੈਂਦੇ ਨੇ, ਹੋਰ ਵੀ ਬਹੁਤ ਸਾਰੀਆਂ ਐਵੇਂ ਦੀਆਂ, ਜਾਂ ਕਾਜੂ ਪਾ ਦਿੰਦੇ ਨੇ ਸਬਜ਼ੀਆਂ ਦੇ ਵਿੱਚ। ਤੁਸੀਂ ਵੇਖੋ, ਕਦੇ ਵਿਆਹ ਸ਼ਾਦੀਆਂ 'ਚ ਜਾਂਦੇ ਹੋ ਤਾਂ ਉਹਨਾਂ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ, ਜਾਂ ਕਿਸੇ ਸਮਾਗਮ ਤੇ ਜਾਂਦੇ ਹੋ ਉੱਥੇ ਤੁਹਾਨੂੰ ਇਹ ਚੀਜ਼ਾਂ ਵੀ ਸਬਜ਼ੀਆਂ 'ਚ ਪਾਈਆਂ ਮਿਲਣਗੀਆਂ। ਹੁਣ ਇਹ ਕਾਜੂ, ਬਦਾਮ, ਮੁਨੱਕੇ ਜਿਹੜੇ ਨੇ, ਕੀ ਸਾਨੂੰ ਸਬਜ਼ੀਆਂ 'ਚ ਪਾ ਕੇ ਖਾਣੇ ਚਾਹੀਦੇ ਨੇ? ਕੀ ਇਹ ਸਬਜ਼ੀਆਂ 'ਚ ਪਾ ਕੇ ਖਾਣ ਯੋਗ ਹੁੰਦੇ ਨੇ? ਕੀ ਅਸੀਂ ਇਹਦੇ ਬਾਰੇ ਕਦੀ ਸੋਚਿਆ ਕਿ ਵਿਚਾਰਿਆ, ਜਾਂ ਅਸੀਂ ਇਹ ਸੋਚ ਲਿਆ ਅਸੀਂ ਫਲਾਣੇ ਸਮਾਗਮ 'ਚ ਗਏ ਸੀ, ਉਹਨਾਂ ਨੇ ਬਦਾਮ ਪਾਏ ਸਬਜ਼ੀ 'ਚ, ਆਪਾਂ ਵੀ ਪਾ ਦਈਏ, ਆਪਾਂ ਵੀ ਹਰ ਚੀਜ਼ ਦੇ ਵਿੱਚ ਬਦਾਮ ਥੋੜੇ ਥੋੜੇ ਪਾ ਦਈਏ, ਮੁਨੱਕੇ ਪਾ ਦਈਏ। ਬਸ ਕੀ ਅਸੀਂ ਵੇਖੋ ਵੇਖੀ ਕਰ ਰਹੇ ਹਾਂ ਕਿ ਕੀ, ਜਾਂ ਅਸੀਂ ਇਹਦੀ ਖੋਜ ਹੀ ਨਹੀਂ ਕਰਨਾ ਚਾਹੁੰਦੇ, ਜਾਂ ਅਸੀਂ ਆਪਣੇ ਸਵਾਲ ਹੀ ਨਹੀਂ ਕਰਨਾ ਚਾਹੁੰਦੇ ਕਿ ਕਿਉਂ ਅਸੀਂ ਵੇਖੋ ਵੇਖੀ ਕਰਦੇ ਹਾਂ। ਵੇਖੋ, ਤੁਸੀਂ ਸਭ ਜਾਣਦੇ ਹੋ ਕਿ ਇਹ ਚੀਜ਼ਾਂ ਬਹੁਤ ਗਰਮ ਹੁੰਦੀਆਂ ਨੇ ਤੇ ਅਕਸਰ ਸਰਦੀਆਂ ਦੇ ਵਿੱਚ ਬਹੁਤ ਸਾਰੇ ਲੋਕ ਜਿਵੇਂ ਅਲਸੀ ਖਾ ਲਈ, ਖੋਇਆ ਖਾ ਲਿਆ, ਜਾਂ ਕਈ ਵਾਰਾਂ ਕਈ ਤਰ੍ਹਾਂ ਦੇ ਹੋਰ ਪ੍ਰੋਡਕਟ ਤਿਆਰ ਕਰਦੇ ਨੇ, ਉਹਨਾਂ 'ਚ ਵੀ ਬਦਾਮ ਪਾ ਲਏ, ਛੁਹਾਰੇ ਪਾ ਲਏ, ਮੁਨੱਕੇ ਪਾ ਲਏ, ਖੋਪੇ ਪਾ ਲਏ, ਬੰਦ ਪਾ ਲਏ, ਜਾਂ ਪਤਾ ਨਹੀਂ ਕੀ ਕੀ ਕੁਝ ਪਾ ਲੈਂਦੇ ਨੇ ਤੇ ਪਾ ਕੇ ਉਹ ਖਾਂਦੇ ਨੇ। ਉਹ ਫਿਰ ਕੀ ਹੁੰਦਾ ਕਿ ਸਾਡੇ ਸਰੀਰ 'ਚ ਬਹੁਤ ਸਾਰੀ ਗਰਮੀ ਪੈਦਾ ਸ਼ੁਰੂ ਹੋ ਜਾਂਦੀ ਆ, ਜੋ ਸਾਡੇ ਪੇਟ ਦੇ ਵਿੱਚ ਜ਼ਿਆਦਾ ਸਟੋਰ ਹੁੰਦੀ ਆ, ਜੋ ਸਾਡੀਆਂ ਮਸਲਸ, ਜੋ ਸਾਡੀਆਂ ਹੱਡੀਆਂ ਨੂੰ ਜਾਂ ਸਾਡੇ ਲਿਵਰ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਆ। ਤੇ ਕਈ ਵਾਰਾਂ ਕੀ ਹੁੰਦਾ ਕਿ ਜਿੱਦਾਂ ਸਾਡੇ ਧੀਆਂ ਪੁੱਤਰ ਛੋਟੀ ਉਮਰ ਦੇ ਹੁੰਦੇ ਨੇ, ਕੋਈ ਸੋਲਾਂ ਸਾਲਾਂ ਦਾ, ਅਠਾਰਾਂ ਸਾਲਾਂ ਦਾ, ਵੀਹ ਸਾਲਾਂ ਦਾ, ਫਿਰ ਜਦੋਂ ਉਹ ਇੰਨੀਆਂ ਗਿਰੀਆਂ ਬਦਾਮ ਵਾਲੀਆਂ ਚੀਜ਼ਾਂ ਖਾਂਦੇ ਨੇ ਤਾਂ ਉਹਨਾਂ ਦੇ ਸਰੀਰ ਨੂੰ ਵੀ ਬਹੁਤ ਮਾੜਾ ਅਸਰ ਪੈਂਦਾ ਆ। ਜਿਵੇਂ ਉਹਨਾਂ ਦੇ ਮੂੰਹ ਦੇ ਉੱਪਰ ਕਿੱਲ ਨਿਕਲ ਆਉਣੇ ਜਾਂ ਉਹਨਾਂ ਦੇ ਝੁਰੜੀਆਂ ਪੈਣ ਲੱਗ ਪੈਣਾ, ਚਿਹਰੇ ਦਾ ਰੰਗ ਜਿਹੜਾ ਵਾ ਉਹ ਖਰਾਬ ਖਰਾਬ ਰਹਿਣਾ ਅਤੇ ਹੋਰ ਬਹੁਤ ਸਾਰੀਆਂ ਪ੍ਰੋਬਲਮਸ ਦਾ ਉਹਨਾਂ ਨੂੰ ਫੇਸ ਕਰਨਾ ਪੈਂਦਾ ਆ। ਅਸੀਂ ਕਿਉਂ ਗਲਤ ਕੰਮ ਕਰਦੇ ਆ? ਸਾਨੂੰ ਕਿਹਨੇ ਕਹਿ ਦਿੱਤਾ, ਕਿਹੜੇ ਸਾਨੂੰ ਸਿਆਣੇ ਨੇ ਕਹਿ ਦਿੱਤਾ ਕਿ ਬਦਾਮ ਪਾਉਣੇ ਚਾਹੀਦੇ? ਭਈ ਬਦਾਮ ਤੇ ਤੁਸੀਂ ਖਾਓ, ਲੇਕਿਨ ਉਹ ਵੀ ਭਿਉਂ ਕੇ ਖਾਣੇ ਚਾਹੀਦੇ ਨੇ। ਜੇ ਕਿਸੇ ਨੇ ਬਦਾਮ ਖਾਣੇ ਨੇ, ਉਹ ਰਾਤ ਨੂੰ ਪਾਣੀ 'ਚ ਡੁਬੋ ਦਵੇ, ਸਵੇਰੇ ਛਿਲਕਾ ਲਾਹਵੇ ਤਾਂ ਫਿਰ ਆਪਣੇ ਧੀ ਪੁੱਤਰ ਨੂੰ ਲੋੜ ਮੁਤਾਬਕ ਦੇਵੇ, ਜਾਂ ਆਪ ਵੀ ਖਾਣੇ ਆ ਤਾਂ ਤਦ ਖਾਵੇ। ਜੇ ਅਸੀਂ ਸਿੱਧੇ ਹੀ ਮੁੱਠਾਂ ਭਰ ਭਰ ਕੇ ਖਾਣ ਲੱਗ ਪਏ, ਇੱਕ ਦਿਨ 'ਚ ਪੰਜ ਪੰਜ ਸੱਤ ਸੱਤ ਬਦਾਮ ਖਾਣ ਲੱਗ ਪਏ, ਹਫ਼ਤੇ 'ਚ ਅਸੀਂ ਪੈਂਤੀ ਚਾਲੀ ਬਦਾਮ ਖਾ ਲਏ, ਮਹੀਨੇ 'ਚ ਅਸੀਂ ਕੋਈ ਲਗਭਗ ਇੱਕ ਸੌ ਵੀਹ ਤੀਹ ਜਾਂ ਇਹਦੋਂ ਵੀ ਵੱਧ ਬਦਾਮ ਖਾ ਲਏ। ਤੁਸੀਂ ਸੋਚੋ, ਕੱਲੇ ਬਦਾਮਾਂ ਦੀਆਂ ਗਿਰੀਆਂ ਹੀ ਜੇ ਅਸੀਂ ਸੌ ਖਾ ਲੀਆਂ ਤੇ ਵਿੱਚ ਉੱਥੇ ਕਾਜੂ ਇੰਨੇ ਖਾ ਲਏ ਤੇ ਸਾਡੇ ਸਰੀਰ ਦਾ ਹਾਲ ਕੀ ਬਣੂਗਾ? ਸਾਨੂੰ ਹਰ ਗੱਲ ਦਾ ਸੋਚਣਾ ਚਾਹੀਦਾ। ਹੁਣ ਰਹਿ ਜਾਣੀ ਸਰਦੀ, ਫਿਰ ਇਹੋ ਆਦਤ ਸਾਡੀ ਗਰਮੀਆਂ 'ਚ ਵੀ ਚੱਲ ਜਾਣੀ। ਜਦੋਂ ਗਰਮੀਆਂ ਮਈ, ਜੂਨ, ਜੁਲਾਈ ਮਹੀਨੇ ਆਏ, ਉਦੋਂ ਵੀ ਅਸੀਂ ਉਦੋਂ ਕਹਿਣਾ ਉਹ ਸਬਜ਼ੀ 'ਚ ਪਾਈ ਤੇ ਹੁੰਦੇ ਚੰਗੇ ਹੁੰਦੇ, ਅਸੀਂ ਉਦੋਂ ਵੀ ਪਾਈ ਜਾਣੇ ਆ, ਤਾਂ ਫਿਰ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਪੀੜਤ ਹੋ ਜਾਵਾਂਗੇ, ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਜਕੜੇ ਜਾਵਾਂਗੇ। ਕਿਰਪਾ ਕਰਕੇ ਤੁਸੀਂ ਮੇਰੇ ਭੈਣ ਭਰਾਓ, ਖਾਣਿਆਂ ਨੂੰ ਸਧਾਰਨ ਰੱਖੋ, ਮਸਾਲੇ ਜਿਹੜੇ ਆਪਾਂ ਤੇਜ਼ ਪਾਉਂਦੇ ਉਹਨਾਂ ਤੋਂ ਦੂਰ ਰਹੀਏ, ਜਿਹੜੀਆਂ ਆਪਾਂ ਫਾਲਤੂ ਦੀਆਂ ਚੀਜ਼ਾਂ ਭੋਜਨ ਦੇ ਵਿੱਚ ਸਬਜ਼ੀਆਂ 'ਚ ਪਾਉਂਦੇ ਆ ਉਹਨਾਂ ਤੋਂ ਪਾਸਾ ਵੱਟੀਏ। ਅਸੀਂ ਕੀ ਸਾਬਤ ਕਰਨਾ ਚਾਹੁੰਦੇ ਆ? ਸਾਨੂੰ ਕਿਉਂ ਨਹੀਂ ਸਮਝ ਆਉਂਦੀ? ਅਸੀਂ ਖੁਦ ਬਿਮਾਰੀਆਂ ਨੂੰ ਆਪਣੇ ਆਪ ਵੀ ਲਾ ਰਹੇ ਹਾਂ ਤੇ ਰਿਸ਼ਤੇਦਾਰਾਂ ਨੂੰ ਵੀ ਲਾ ਰਹੇ ਹਾਂ। ਆਓ ਆਪਾਂ ਇਹਨਾਂ ਵਿਸ਼ਿਆਂ ਤੇ ਸੋਚੀਏ। ਆਪਾਂ ਜੋ ਵੀ ਕੰਮ ਕਰਨਾ ਹੋਵੇ, ਜੋ ਸਾਡੇ ਵੱਡਿਆਂ ਨੇ ਕੁਦਰਤੀ ਖਾਣੇ ਬਣਾਏ ਨੇ, ਸਧਾਰਨ ਖਾਣੇ ਬਣਾਏ ਨੇ, ਜਿਵੇਂ ਅਸੀਂ ਖਾਣਾ ਵੀ ਬਣਾਉਣਾ ਹੋਵੇ ਤੇ ਸਾਨੂੰ ਚਾਹੀਦਾ ਕਿ ਜੇ ਜ਼ਿਆਦਾ ਖਾਣਾ ਬਣਾਉਣਾ ਹੋਵੇ, ਕੋਈ ਤਾਂਬੇ ਦੀ ਦੇਗ ਹੋਵੇ ਤਾਂ ਸਭ ਤੋਂ ਵਧੀਆ, ਸਟੀਲ ਦੇ ਬਰਤਨ ਹੋਣ ਤਾਂ ਸਭ ਤੋਂ ਵਧੀਆ। ਅਸੀਂ ਖਾਣਾ ਵੀ ਐਲੂਮੀਨੀਅਮ ਦੇ ਬਰਤਨਾਂ 'ਚ ਬਣਾਈ ਜਾ ਰਹੇ ਹਾਂ ਤੇ ਉੱਤੋਂ ਇੰਨੇ ਇੰਨੇ ਤੇਜ਼ ਪਦਾਰਥ ਪਾਈ ਜਾ ਰਹੇ ਹਾਂ ਕਿ ਜੋ ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਬਰਬਾਦੀ ਕਰੇਗਾ, ਕਿਰਦਾਰ ਕੁਸ਼ੀ ਕਰੇਗਾ। ਅਸੀਂ ਕਹਿ ਦਿੰਦੇ ਹਾਂ ਕਿ ਫਲਾਣੇ ਦੀ ਗਲਤੀ, ਗਲਤੀ ਸਾਡੀ ਆ ਜੋ ਅਸੀਂ ਬਿਨਾਂ ਸੋਚੇ ਸਮਝੇ ਕਰਨਾ ਕਰ ਰਹੇ ਹਾਂ। ਮੈਂ ਸਮਝਦਾ ਕਿ ਮੇਰੇ ਭੈਣ ਭਰਾ, ਕਿਉਂਕਿ ਸੂਝਵਾਨ ਸੱਜਣ ਨੂੰ ਇਸ਼ਾਰਾ ਹੀ ਬੜਾ ਹੁੰਦਾ ਆ ਤੇ ਮੂਰਖਾਂ ਨੂੰ ਭਾਵੇਂ ਬਾਂਹ ਫੜ ਫੜ ਕੇ ਸਮਝਾ ਲਓ, ਉਹਨਾਂ ਨਹੀਂ ਸਮਝਣਾ ਹੁੰਦਾ, ਤੇ ਤੁਹਾਡੇ ਵਰਗੇ ਸੂਝਵਾਨ ਸੱਜਣ ਗੱਲ ਸਮਝ ਸਕਦੇ ਨੇ, ਕਿਉਂਕਿ ਸਮਝਦੇ ਵੀ ਨੇ। ਇਸੇ ਕਰਕੇ ਤਾਂ ਆਪਣੀਆਂ ਵੀਡੀਓਜ਼ ਨੂੰ ਬਹੁਤ ਸਾਰੇ ਭੈਣ ਭਰਾ ਬੜਾ ਪਿਆਰ ਦਿੰਦੇ ਨੇ, ਸਤਿਕਾਰ ਦਿੰਦੇ ਨੇ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਖਿਆਲ ਰੱਖਣ, ਸਬਜ਼ੀਆਂ ਦੇ ਵਿੱਚ ਇਹ ਬਦਾਮ, ਇਹ ਕਾਜੂ ਗਿਰੀਆਂ ਨਾ ਪਾਈਆਂ ਜਾਣ, ਮੁਨੱਕੇ ਨਾ ਪਾਏ ਜਾਣ, ਤੇ ਜੇ ਕਿਸੇ ਨੂੰ ਲੋੜ ਹੈ ਤੇ ਆਪਣੀ ਲੋੜ ਮੁਤਾਬਕ ਵੱਖਰੇ ਮੁੱਲ ਲੈ ਕੇ ਖਰੀਦ ਕੇ ਖਾ ਸਕਦਾ ਆ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।